ਸਤਿਨਾਮ ਸ੍ਰੀ ਵਾਲਮੀਕੀ ਸਾਹਿਬ ਜੀ। ਜੋ ਬੋਲੇ ਸੋ ਨਿਰਭੈ, ਅਜ਼ਰ ਅਮਰ ਤ੍ਰਿਕਾਲਦਰਸ਼ੀ ਸ੍ਰੀ Guru Valmiki ਭਗਵਾਨ ਜੀ ਕੀ ਜੈ। ਸਾਹਿਬ ਕਮਾਲ ਸਤਿਗੁਰੂ ਗਿਆਨਨਾਥ ਮਹਾਰਾਜ ਜੀ ਕੀ ਜੈ। ਸ਼ਬਦ ਗੁਰੂ ਕੀ ਜੈ। ਸੰਤਾਂ ਭਗਤਾਂ ਕੀ ਜੈ। ਸਤਿਗੁਰ ਦੇ ਸ਼ਰਧਾਲੂਆਂ ਦੀ ਸਦਾ ਸਦਾ ਸੰਸਾਰ 'ਚ ਜੈ ਹੋਵੇ। ਸੋ ਹਾਜ਼ਰ ਹੋਈਆਂ ਰੱਬ ਦੀਆਂ ਰੂਹਾਂ ਨੂੰ ਕੋਟਨ ਕੋਟ ਪ੍ਰਣਾਮ ਹੈ। ਜੈ ਵਾਲਮੀਕੀ ਜੀ। ਸਭ ਰੂਹਾਂ ਨੂੰ ਜੈ ਗੁਰਦੇਵ। ਸੋ ਬਾਣੀ ਅੰਦਰ ਬੜੇ ਪਾਵਨ ਪਵਿੱਤਰ ਸ਼ਬਦ ਆਏ ਹੈ, ਗੁਰੂਆਂ ਦੀ ਸਿੱਖੀ ਆਈ ਹੈ। ਹੁਣ ਮਨਮੁਖ ਬਾਰੇ ਦੇਖੋ, ਬਾਣੀ ਅੰਦਰ ਬੜੇ ਸ਼ਬਦ ਆਏ, ਬੜੀ ਵਿਚਾਰ ਆਈ ਹੈ ਮਨਮੁਖ ਬਾਰੇ ਕਿ ਮਨਮੁਖ ਬੰਦਾ ਜਿਹੜਾ ਉਹ ਗੁਰਮੁਖ ਅਵਸਥਾ ਵਿੱਚ ਆਵੇ। ਇਸ ਕਰਕੇ ਸੰਤ ਰਹਿਬਰ ਆਪਣੇ ਗਿਆਨ ਦੀ ਚੋਟ ਕਰ ਰਹੇ ਉਸ ਬੰਦੇ ਤੇ। ਸੋ ਅੱਜ ਬਾਣੀ ਪੜ੍ਹਦਿਆਂ ਮਨਮੁਖ ਬਾਰੇ 9 ਵਾਰੀ ਜ਼ਿਕਰ ਆਇਆ ਕਿ ਮਨਮੁਖ ਬੰਦਾ ਸਿੱਧੇ ਰਸਤੇ ਆ ਜਾਵੇ ਤੇ 9 ਵਾਰੀ ਮਹਾਰਾਜ ਨੇ, ਸਤਿਗੁਰਾਂ ਨੇ ਚੋਟ ਕੀਤੀ ਹੈ ਮਨਮੁਖ ਬੰਦੇ ਤੇ 9 ਵਾਰੀ। ਕਿਤੇ ਸਮਾਂ ਮਿਲਿਆ ਇੱਕ ਇੱਕ ਸ਼ਲੋਕ ਆਪਾਂ ਸਾਂਝਾ ਕਰਾਂਗੇ। ਤੇ ਸਤਿਗੁਰ ਮਹਾਰਾਜ ਇੱਥੇ ਆਪ ਸਮਝਾਉਂਦੇ ਆ ਭਾਈ, ਗੁਰਮੁਖ ਨੂੰ ਕਹਿੰਦੇ ਆ ਕਿ ਗੁਰਮੁਖਾ, ਮਨਮੁਖਾਂ ਦਾ ਕਦੇ ਵੀ ਸੰਗ ਕਰਨਾ ਕਿ ਨਹੀਂ ਕਰਨਾ? ਤੁਸੀਂ ਕਿੱਦਾਂ? ਮਹਾਰਾਜ ਕਹਿੰਦੇ ਐ ਕਿ ਪਿਆਰਿਆ, ਮਨਮੁਖਾਂ ਦੀ ਕਦੇ ਵੀ ਸੰਗਤ ਨਹੀਂ ਕਰਨੀ। ਕਿਉਂ ਨਹੀਂ ਕਰਨੀ ਪਈ? ਕੀ ਕਮੀ ਤਰੁੱਟੀ ਹੋਏਗੀ ਫਿਰ? ਕੋਈ ਨਾ ਕੋਈ ਕਮੀ ਤਰੁੱਟੀ ਹੋਏਗੀ, ਮਨਮੁਖ ਦਾ ਸੰਗ ਨਹੀਂ ਕਰਨਾ। ਕਹਿੰਦੇ ਮਨਮੁਖ ਦਾ ਕਰੋ ਨਾ ਸੰਗਾ, ਹਰੀ ਨਾਮੇ ਦਾ ਲਾਓ ਰੰਗਾ। ਹਰੀ ਨਾਮਾ ਕਿ ਸਦਾ ਸਦੀਵੀਂ ਉਹ ਇੱਕ ਪਰਮਾਤਮਾ ਦੇ ਨਾਮ ਦਾ ਰੰਗ ਆਪਣੇ ਮਨ ਉੱਪਰ, ਦੇਹੀ ਉੱਪਰ ਚਾੜਨਾ।
ਹਰੀ ਦੇ ਨਾਮ ਦਾ ਰੰਗ ਤੇ ਚਾੜ੍ਹਨਾ ਤੇ ਮਨਮੁਖ ਦਾ ਕਦੇ ਵੀ ਸੰਗ ਨਹੀਂ ਕਰਨਾ। ਮਨਮੁਖ ਦਾ ਕਦੇ ਵੀ ਸੰਗ ਨਹੀਂ ਕਰਨਾ। ਸੋ ਇੱਥੇ ਵਿਚਾਰ ਕਰੋ ਕਿ ਮਨਮੁਖ ਕਹਿੰਦੇ ਕਿਹਨੂੰ ਹੈ, ਮਨਮੁਖ ਬੰਦੇ ਦੀ ਚਾਲ ਕੀ ਹੁੰਦੀ ਹੈ, ਇਹ ਚੀਜ਼ ਨੂੰ ਵਿਚਾਰੋ ਕਿ ਅਸੀਂ ਕਿਤੇ ਮਨਮੁਖਾਂ ਵਿੱਚ ਤਾਂ ਨਹੀਂ ਆਉਂਦੇ। ਤੇ ਮਨਮੁਖ ਹੋਣਾ ਇੱਕ ਬਹੁਤ ਵੱਡਾ ਗੁਨਾਹ ਹੈ, ਮਨਮੁਖ ਹੋਣਾ ਇੱਕ ਬਹੁਤ ਵੱਡਾ ਪਾਪ ਹੈ ਬਾਣੀ ਅੰਦਰ। ਸੋ ਵਿਚਾਰ ਕਰੋ ਭਾਈ। ਆ ਪਿੱਛੇ ਜੇ ਭੈਣ ਜੀ ਨੇ ਕਿਹਾ ਸੀ ਕਿ ਹਾਂਜੀ ਭੈਣ ਜੀ, ਜੇ ਆਪਦੇ ਕੋਲ ਕੋਈ ਪੁੱਛੇ ਕਿ ਮਨਮੁਖ ਕਿਹਨੂੰ ਕਹਿੰਦੇ, ਦੱਸ ਦਿਓ ਭਾਈ। ਪਰ ਕਿਸੇ ਨੇ ਉਹਨਾਂ ਕੋਲ ਪੁੱਛਿਆ ਨਹੀਂ ਹੋਣਾ ਕੋਈ, ਹਾਂ ਭੈਣ ਦੱਸ, ਧੀਏ ਦੱਸ, ਜੇ ਤੈਨੂੰ ਮਨਮੁਖ ਬਾਰੇ ਪਤਾ ਤਾਂ ਦੱਸ ਸਾਨੂੰ। ਸਾਨੂੰ ਨਹੀਂ ਪਤਾ ਲੱਗਦਾ ਕਿਸੇ ਨੇ ਪੁੱਛਿਆ ਹੋਵੇਗਾ, ਕਿਉਂਕਿ ਸਿੱਖਿਆ ਅਸੀਂ ਵੇਖਦੇ ਹਾਂ ਕਿ ਸਿੱਖਣ ਦੀ ਭਾਵਨਾ ਕਿਸੇ ਅੰਦਰ ਹੈ ਨਹੀਂ ਗੀ। ਇੱਥੇ ਸਾਨੂੰ ਬਚਨ ਚੇਤੇ ਆ ਰਿਹਾ ਮਹਾਂਪੁਰਖਾਂ ਦੇ, ਉਹ ਦੱਸਦੇ ਹੈ ਜੇ ਇਨਸਾਨ ਸਫਲਤਾ ਚਾਹੁੰਦਾ ਹੈ, ਜੀਵਨ ਅੰਦਰ ਕਾਮਯਾਬੀ ਚਾਹੁੰਦਾ ਹੈ, ਉੱਚੀ ਮੰਜ਼ਿਲ ਉੱਚਾ ਰੁਤਬਾ ਚਾਹੁੰਦਾ ਹੈ, ਤਾਂ ਇਨਸਾਨ ਦੇ ਅੰਦਰ ਸਿੱਖਣ ਦੀ ਜਿਹੜੀ ਭਾਵਨਾ ਨਾ ਉਹ ਜ਼ਿਆਦਾ ਹੋਣੀ ਚਾਹੀਦੀ ਹੈ। ਕਿ ਇਨਸਾਨ ਅੰਦਰ ਸਿੱਖਣ ਦੀ ਭਾਵਨਾ ਹੋਵੇ ਤਾਂ ਉਹ ਉੱਚੀ ਮੰਜ਼ਿਲ ਉੱਚੇ ਰੁਤਬੇ ਨੂੰ ਪਾ ਸਕਦਾ ਹੈ, ਸਫਲਤਾ ਨੂੰ ਪਾ ਸਕਦਾ ਹੈ। ਪਰ ਸਿੱਖਣ ਦੀ ਭਾਵਨਾ ਅਸੀਂ ਵੇਖਦੇ ਹੀ ਹਾਂ ਕਿ ਮੁਹੱਲੇ ਅੰਦਰ ਕਿੰਨੇ ਕੁ ਸਿੱਖਣ ਵਾਲੇ ਇੱਥੇ ਆਉਂਦੇ ਆ, ਸਿੱਖਣ ਵਾਲੇ ਹੈ ਨਹੀਂ। ਸੋ ਇੱਥੇ ਮਨਮੁਖ ਬੰਦੇ ਬਾਰੇ ਆ ਭਾਈ, ਚਲੋ ਸਪਸ਼ਟ ਕਰ ਦਿੰਦੇ ਹਾਂ, ਬਾਕੀ ਚੱਲੇ ਕੋਈ ਨਾ ਚੱਲੇ, ਮੰਨੇ ਕੋਈ ਨਾ ਮੰਨੇ, ਕਿਉਂ ਕਹਿਣਾ ਫਰਜ਼ ਹੈ, ਦੱਸਣਾ ਫਰਜ਼ ਹੈ। ਪਰ ਕਈ ਲੋਕ ਇੱਦਾਂ ਦੇ ਰੱਬ ਦੇ ਪਿਆਰੇ ਆ, ਉਹ ਕਹਿੰਦੇ ਨਾ ਭਾਈ ਸਮਝਾਉਣ ਦੀ ਲੋੜ ਨਹੀਂ ਹੈ, ਨਾ ਸਮਝਾ। ਜੇ ਗੁਰੂ ਵਾਲੇ ਸੰਤਾਂ ਵਾਲੇ ਆ ਤਾਂ ਸਮਝਾਉਣ ਦੀ ਲੋੜ ਹੈਗੀ ਹੈ। ਸੋ ਇੱਥੇ ਮਨਮੁਖ ਬੰਦੇ ਬਾਰੇ, ਮਨਮੁਖ ਨੂੰ ਪਾਪੀ ਵੀ ਕਿਹਾ ਹੈ ਕਿ ਮਨਮੁਖ ਪਾਪੀ ਮੰਦੇ ਕੰਮੀ ਮਾਨਸ ਜਨਮ ਗਵਾਏ। ਕਹਿੰਦੇ ਮਨਮੁਖ ਕਰਦੇ ਕੀ ਹੈ? ਮਨਮੁਖ ਪਾਪੀ।
ਮਨਮੁਖ ਪਾਪੀ ਮੰਦੇ ਕੰਮੀ ਮਾਨਸ ਜਨਮ ਗਵਾਏ। ਕਿ ਮਨਮੁਖ ਬੰਦਾ ਜਿਹੜਾ ਨਾ ਆਪਣਾ ਜਨਮ ਸਵਾਰ ਨਹੀਂ ਰਿਹਾ, ਨਿਖਾਰ ਨਹੀਂ ਰਿਹਾ, ਉਹ ਆਪਣਾ ਜਨਮ ਗਵਾ ਹੀ ਰਿਹਾ ਦਿਨੋਂ ਦਿਨ, ਦਿਨੋਂ ਦਿਨ ਆਪਣਾ ਜਨਮ ਗਵਾ ਰਿਹਾ ਹੈ, ਪਾ ਨਹੀਂ ਰਿਹਾ ਕੁਝ, ਗਵਾ ਹੀ ਰਿਹਾ ਹੈ। ਆਪਣੀ ਮੱਤ ਗਵਾ ਰਿਹਾ ਹੈ, ਆਪਣਾ ਬਲ ਗਵਾ ਰਿਹਾ ਹੈ, ਆਪਣਾ ਜੀਵਨ ਗਵਾ ਰਿਹਾ ਹੈ, ਸਵਾਸ ਗਵਾ ਰਿਹਾ ਹੈ, ਕਿਉਂਕਿ ਸਵਾਸ ਜਾ ਰਹੀ ਉਲਟੇ ਪਾਸੇ ਜਾ ਰਹੇ ਹੈ, ਹਰ ਇੱਕ ਸਵਾਸ ਗਵਾ ਰਿਹਾ ਹੈ। ਮਨਮੁਖ ਪਾਪੀ ਮੰਦੇ ਕੰਮੀ ਮਾਨਸ ਜਨਮ ਗਵਾਏ। ਇਹ ਜਿਹੜਾ ਵੱਡਾ ਅਨਮੋਲ ਦਾਤ ਮਿਲੀ ਹੈ ਪਰਮਾਤਮਾ ਪਾਸੋਂ ਮਾਨਸ ਜਨਮ, ਇਹ ਮਾਨਸ ਜਨਮ ਹੌਲੀ ਹੌਲੀ ਮਨਮੁਖ ਦੇ ਹੱਥੋਂ ਖੁੱਸਦਾ ਜਾ ਰਿਹਾ ਹੈ, ਖੁੱਸਦਾ ਜਾ ਰਿਹਾ ਹੈ। ਮਨਮੁਖ ਪਾਪੀ ਮੰਦੇ ਕੰਮੀ ਮਾਨਸ ਜਨਮ ਗਵਾਏ, ਕਿ ਮੰਦੇ ਕਰਮਾਂ 'ਚ ਪੈ ਕੇ ਆਪਣੇ ਮਾਨਸ ਜਨਮ ਨੂੰ ਗਵਾ ਰਿਹਾ ਹੈ। ਹੁਣ ਮੰਦੇ ਕਰਮ ਇੱਥੇ ਕਿਹੜੇ ਆ ਤੇ ਮਨਮੁਖ ਬੰਦਾ ਕਿਹੜਾ ਹੈ, ਇਹ ਕਿਤੇ ਵਿਚਾਰ ਕਰੋ, ਵਿਚਾਰੋ, ਪੁੱਛੋ ਆਪਣੇ ਆਪ ਨੂੰ ਤੇ ਸਵਾਲ ਜੇ ਉੱਠੇਗਾ ਤੇ ਜਵਾਬ ਵੀ ਮਿਲੇਗਾ, ਆਪਣੇ ਕੋਲੋਂ ਹੀ ਮਿਲੇਗਾ। ਸਵਾਲ ਕਰਿਆ ਕਰੋ ਭਾਈ, ਵਿਚਾਰਿਆ ਕਰੋ। ਮਨਮੁਖ ਪਾਪੀ ਮੰਦੇ ਕਰਮੀ ਮਾਨਸ ਜਨਮ ਗਵਾਏ, ਸੁਣੇ ਅਨੇਕ ਗਿਆਨ ਧਿਆਨਾ, ਇੱਕ ਨਾ ਪੱਲੇ ਪਾਏ। ਪਹਿਲੀ ਨਿਸ਼ਾਨੀ ਤੇ ਇਹੀ ਹੈ ਮਨਮੁਖ ਦੀ, ਸੁਣੇ ਅਨੇਕ ਗਿਆਨ ਧਿਆਨਾ। ਇੱਥੋਂ ਗਿਆਨ ਧਿਆਨ ਦੀ ਗੱਲ ਸੁਣ ਲਈ, ਅੱਗੇ ਗਿਆ ਉੱਥੋਂ ਗਿਆਨ ਧਿਆਨ ਦੀ ਗੱਲ ਸੁਣ ਲਈ, ਪਰ ਮੰਨੀ ਇੱਕ ਦੀ ਵੀ ਨਹੀਂ। ਸੁਣੇ ਅਨੇਕ ਗਿਆਨ ਧਿਆਨਾ, ਇੱਕ ਨਾ ਪੱਲੇ ਪਾਏ। ਸੋ ਭਾਈ ਜੀ, ਤੁਹਾਡੇ ਕੋਲ ਕੋਈ ਆਇਆ ਤੇ ਪੁੱਛਿਆ ਕਿਸੇ ਨੇ, ਹਾਂ ਵੀ ਮਨਮੁਖ ਕਿਹਨੂੰ ਕਹਿੰਦੇ ਆ? ਬਸ ਸਿੱਖਿਆ ਉਹੀ ਨਾ, ਸਿੱਖਣ ਦੇ ਸੁਭਾਅ ਹੈ ਨਹੀਂ ਗਾ, ਸਿੱਖਣ ਦੀ ਆਦਤ ਨਹੀਂ ਪਈ ਅਜੇ ਕਿ ਸਿੱਖੀਏ ਕੁਝ। ਬੱਚਾ ਸਕੂਲੇ ਜਾਂਦਾ ਹੈ ਨਾ, ਸਿੱਖਣ ਵਾਸਤੇ ਜਾਂਦਾ ਹੈ। ਜਿਹੜੇ ਸਿੱਖਣ ਵਾਸਤੇ ਜਾਂਦੇ ਹੈ, ਉਹ ਅੱਗੇ ਜਾ ਕੇ ਟੀਚਰ ਬਣਦੇ ਆ, ਉੱਚੇ ਰੁਤਬੇ ਪਾਉਂਦੇ ਆ, ਮੰਜ਼ਲਾਂ ਪਾਉਂਦੇ, ਮਾਣ ਸਨਮਾਨ ਵਡਿਆਈਆਂ ਪਾਉਂਦੇ। ਉਹਨਾਂ ਅੰਦਰ ਸਿੱਖਣ ਦੀ ਭਾਵਨਾ ਹੁੰਦੀ ਹੈ। ਪੁੱਛਦੇ ਆ ਟੀਚਰ ਨੂੰ ਕਿ ਮਾਸਟਰ ਜੀ, ਇੱਥੋਂ ਮੈਨੂੰ ਆਹ ਸਮਝ ਨਹੀਂ ਆਉਂਦੀ, ਦੱਸੋ। ਕਿਉਂਕਿ ਮਾਸਟਰ ਦਾ ਹੀ ਫਰਜ਼ ਹੈ, ਕਰਮ ਹੈ, ਧਰਮ ਹੈ ਸਮਝਾਉਣਾ ਬੱਚੇ ਨੂੰ। ਅਸੀਂ ਆਪਣੇ ਬੱਚੇ ਨੂੰ ਕਹੀਦਾ ਕਿ ਰਾਜੇ ਨਿੱਕਿਆ, ਜੇ ਸਮਝ ਨਹੀਂ ਨਾ ਆਉਂਦੀ, ਟੀਚਰ ਨੂੰ ਪੁੱਛ ਲਿਆ ਕਰ, 10 ਵਾਰੀ ਪੁੱਛ, ਦੱਸੇਗਾ ਤੈਨੂੰ, ਤੇਰੇ 'ਤੇ ਗੁੱਸਾ ਨਹੀਂ ਹੋਏਗਾ। 10 ਵਾਰੀ ਪੁੱਛੇਗਾ, ਤੈਨੂੰ 10 ਵਾਰੀ ਸਮਝਾਏਗਾ ਉਹ, ਕਿਉਂਕਿ ਉਹਦਾ ਫਰਜ਼ ਹੈ। ਪੁੱਛਿਆ ਕਰ ਜਿੱਥੇ ਨਹੀਂ ਸਮਝ ਆਉਂਦੀ।
ਸੋ ਅੱਜ 9 ਵਾਰੀ ਜ਼ਿਕਰ ਆਇਆ ਹੈ ਮਨਮੁਖ ਬੰਦੇ ਦਾ। ਸੋ ਮਨਮੁਖ ਹੋਣਾ ਬਹੁਤ ਵੱਡਾ ਗੁਨਾਹ ਹੈ, ਬੜਾ ਪਾਪ ਹੈ। ਸੋ ਮਨਮੁਖ ਬੰਦਾ ਹੌਲੀ ਹੌਲੀ ਆਪਣਾ ਜਨਮ ਦਿਨੋਂ ਦਿਨ ਗਵਾ ਰਿਹਾ, ਸਵਾਸ ਵੀ ਗਵਾ ਰਿਹਾ। ਇਹ ਸਵਾਸ, ਇਹ ਜਨਮ ਬਾਰ ਬਾਰ ਜਿਹੜਾ ਮਿਲਣ ਵਾਲਾ ਨਹੀਂ ਹੈ। ਮਨਮੁਖ ਪਾਪੀ ਮੰਦੇ ਕੰਮੀ ਮਾਨਸ ਜਨਮ ਗਵਾਏ। ਸੁਣੇ ਅਨੇਕ ਗਿਆਨ ਧਿਆਨਾ ਇੱਕ ਨਾ ਪੱਲੇ ਪਾਏ। ਪੱਲੇ ਤਾਂ ਇੱਕ ਦੀ ਵੀ ਨਹੀਂ ਪਾਉਂਦਾ, ਤੇ ਇੱਕ ਦੀ ਪਾ ਲਾਂ, ਇੱਕ ਦੀ ਬੰਨ੍ਹ ਲਾਂ, ਪੱਲੇ ਪਾਈ। ਸੁਣਨੀ ਸਾਰਿਆਂ ਦੀ ਹੈ, ਪਰ ਪੱਲੇ ਨਹੀਂ ਪਾਉਣੀ। ਸੋ ਗੱਲ ਸਾਫ਼ ਕਰੀਏ, ਮਨਮੁਖ ਪਤਾ ਕਿਹਨੂੰ ਕਹਿੰਦੇ ਆ ਭਾਈ? ਸੁਣਿਓ, ਮਨਮੁਖ ਕਿਹਨੂੰ ਕਹਿੰਦੇ ਆ? ਮਨਮੁਖ ਕਹਿੰਦੇ ਆ ਉਸ ਬੰਦੇ ਨੂੰ ਜਿਹੜਾ ਇੱਕ ਪਰਮਾਤਮਾ ਨੂੰ ਛੱਡ ਕੇ ਹੋਰਨਾਂ ਭਗਵਾਨਾਂ ਪਿੱਛੇ ਤੁਰਿਆ ਫਿਰਦਾ। ਇੱਕ ਪਰਮਾਤਮਾ ਨੂੰ ਨਹੀਂ ਮੰਨਦਾ, ਇੱਕ ਰੱਬ ਦੀ ਨਹੀਂ ਮੰਨਦਾ, ਜਿਹਨੇ ਪੈਦਾ ਕੀਤਾ, ਜਿਹਨੇ ਸਿਰਜਿਆ, ਜਿਹਨੇ ਬਣਤ ਬਣਾਈ, ਜਿਹਨੇ ਜਗਤ ਖਿਲਾਇਆ, ਜਿਹਨੇ ਚੋਗ ਪਚਾਈ, ਜਿਹਨੇ ਸਵਾਸ ਗਰਾਸ ਬਖਸ਼ੇ, ਜਿਹਦੇ ਹੱਥ ਸਾਰੇ ਸੰਸਾਰ ਦੀ ਡੋਰੀ ਆ, ਉਹਦੇ ਵੱਲ ਧਿਆਨ ਨਹੀਂ, ਉਹਨੂੰ ਨਹੀਂ ਮੰਨਦਾ, ਉਹਨੂੰ ਨਹੀਂ ਪੂਜਦਾ। ਇੱਕ ਰੱਬ ਨੂੰ ਛੱਡ ਕੇ ਹੋਰਨਾਂ ਭਗਵਾਨਾਂ ਪਿੱਛੇ ਜੋ ਲੱਗਾ ਹੋਇਆ ਹੈ, ਉਹਨੂੰ ਕਹਿੰਦੇ ਹੈ ਮਨਮੁਖ। ਵਿਚਾਰ ਕਰੋ, ਐਸੇ ਬਹੁਤ ਜੀਵ ਹੈ ਜੋ ਮਹੀਨਿਆਂ ਵਾਂਗ ਰੱਬ ਬਦਲਦੇ ਹੈ, ਮਹੀਨਿਆਂ ਵਾਂਗ ਦਿਨਾਂ ਬਾਅਦ ਗੁਰੂ ਬਦਲਦੇ ਹੈ। ਉਹ ਆ ਜਾਂਦੇ ਹੈ ਮਨਮੁਖਾਂ ਵਿੱਚ। ਉਹ ਮਨਮੁਖਾਂ ਦੀ ਚਾਲ ਹੈ। ਸੋਮਵਾਰ ਕੋਈ ਰੱਬ, ਮੰਗਲਵਾਰ ਕੋਈ ਰੱਬ, ਬੁੱਧਵਾਰ ਕੋਈ ਰੱਬ, ਬੁੱਧਵਾਰ, ਸ਼ਨੀਵਾਰ ਕੋਈ ਗੁਰੂ। ਅੱਜ ਅਰਦਾਸ ਇੱਥੇ, ਕੱਲ੍ਹ ਅਰਦਾਸ ਉੱਥੇ, ਪਰਸੋਂ ਅਰਦਾਸ ਅੱਗੇ। ਅੱਜ ਇਹਨੂੰ ਭੇਟਾ ਕਰ, ਕੱਲ੍ਹ ਉਹਨੂੰ ਭੇਟਾ ਕਰ। ਇਹ ਹੈ ਮਨਮੁਖਾਂ ਦੀ ਚਾਲ। ਜਿਹੜਾ ਗੁਰਮੁਖ ਹੈ, ਉਹ ਇੱਕ ਅੱਗੇ ਸਿਰ ਝੁਕਾਉਂਦਾ ਹੈ, ਇੱਕ ਨੂੰ ਮੰਨਦਾ ਹੈ, ਇੱਕ ਦੀ ਗੱਲ ਕਰਦਾ ਹੈ, ਇੱਕੋ ਰਸਤੇ ਦਾ ਹੁੰਦਾ ਹੈ, ਚੁਰਸਤਿਆਂ ਵਿੱਚ ਨਹੀਂ ਪੈਂਦਾ। ਸੋ ਇਸ ਕਰਕੇ ਮਹਾਰਾਜ ਕਹਿੰਦੇ, ਭਾਈ ਮਨਮੁਖਾਂ ਦਾ ਕਦੇ ਵੀ ਸੰਗ ਨਹੀਂ ਕਰਨਾ। ਤੇ ਮਨਮੁਖ ਬੰਦਾ ਉਹ ਤੈਨੂੰ ਆਪਣੇ ਵਰਗਾ ਕਰ ਲਊਗਾ। ਤੂੰ ਹਰੀ ਦੇ ਨਾਮ ਦਾ ਰੰਗ ਚੜ੍ਹਾਈਂ, ਮਨਮੁਖਾਂ ਦਾ ਰੰਗ ਨਾ ਚੜ੍ਹਾਈਂ। ਕਿਤੇ ਮਨਮੁਖ ਦਾ ਸੰਗ ਵੀ ਨਹੀਂ ਕਰਨਾ ਭਾਈ, ਕੀ ਕਰੀਏ? ਮਹਾਰਾਜ ਤਾਂ ਕਹਿੰਦੇ ਕਿ ਮਨਮੁਖ ਦਾ ਸੰਗ ਵੀ ਨਹੀਂ ਕਰਨਾ, ਪਰ ਕਰੀਏ ਕੀ? ਸੋ ਆਓ, ਮਨਮੁਖ ਪਾਪੀ ਮੰਦੇ ਕੰਮੀ ਮਾਨਸ ਜਨਮ ਗਵਾਏ, ਸੁਣੇ ਅਨੇਕ ਗਿਆਨ ਧਿਆਨਾ, ਇੱਕ ਨਾ ਪੱਲੇ ਪਾਏ। ਸੋ ਆਓ, ਇੱਥੇ ਰਸਨਾ ਵਿਸ਼ਰਾਮ ਦਈਏ। ਸੋ ਅੱਗੇ ਮਹਾਰਾਜ ਮਨਮੁਖ ਬਾਰੇ ਆਪਣੇ ਸ਼ਬਦਾਂ ਰਾਹੀਂ, ਵਿਚਾਰਾਂ ਰਾਹੀਂ ਕੀ ਕੁਝ ਗਿਆਨ ਬਖਸ਼ਿਸ਼ ਕਰਦੇ, ਸਾਂਝੇ ਕਰਦੇ ਰਵਾਂਗੇ। ਕੋਈ ਮੰਨੇ ਚਾਹੇ ਨਾ ਮੰਨੇ, ਪਰ ਸਮਝਾਉਣਾ, ਰਾਹ ਦਿਖਲਾਉਣਾ ਫਰਜ਼ ਹੈ, ਜੇ ਰੱਬ ਨੇ ਇਸ ਪਾਸੇ ਤੋਰਿਆ ਤਾਂ। ਕਿਉਂਕਿ ਸਾਡਾ ਸੁਭਾਅ ਹੋਰਨਾਂ ਵਾਂਗ ਨਹੀਂ ਹੈ ਭਾਈ ਕਿ ਸਮਝਾਉਣ ਦੀ ਲੋੜ ਨਹੀਂ ਹੈ। ਕਈ ਰੱਬ ਦੇ ਪਿਆਰੇ ਕਹਿੰਦੇ ਆ, ਜੇ ਗੁਰੂਆਂ ਦੀ ਪਦਵੀ 'ਤੇ ਬੈਠੇ ਆ, ਉਹ ਵੀ ਇਹ ਗੱਲ ਕਹਿੰਦੇ ਆ ਭਈ ਸਮਝਾਉਣ ਦੀ ਕਹਿੰਦੇ ਲੋੜ ਹੀ ਨਹੀਂ। ਅਸੀਂ ਆਪਣੇ ਸੰਤਾਂ ਵੱਲ, ਗੁਰੂਆਂ ਵੱਲ ਝਾਤੀ ਮਾਰੀਏ, ਉਹਨਾਂ ਨੇ ਭਾਈ ਸਮਝਾਇਆ, ਉਹਨਾਂ ਨੇ ਰਾਹੇ ਪਾਇਆ। ਚੋਟਾਂ ਵੀ ਸਹੀਆਂ, ਦੁੱਖ ਵੀ ਸਹੇ ਆ, ਪੀੜਾਂ ਵੀ ਸਹੀਆਂ, ਪਰ ਫਿਰ ਵੀ ਲੋਕਾਂ ਨੂੰ ਸੱਚ ਧਰਮ ਦੇ ਰਾਹ ਦਿਖਲਾਏ ਆ। ਉਹ ਕਹਿੰਦੇ ਭਾਈ ਸਾਡਾ ਫਰਜ਼ ਹੈ ਰਾਹ ਦਿਖਲਾਉਣਾ। ਸੋ ਆਓ ਇੱਥੇ ਰਸਨਾ ਦਈਏ ਵਿਸ਼ਰਾਮ। ਮਹਾਰਾਜ ਸਭ ਜੀਵਾਂ ਦੀ ਆਸ ਰਾਸ ਪੂਰਨ ਕਰੇ, ਮਤ ਦੇਵੇ, ਸੁਮਤ ਦੇਵੇ, ਧਰਮ ਦੇਵੇ, ਈਮਾਨ ਦੇਵੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਜੀ ਕੀ ਜੈ।